ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏਂਗੇ। ਸ਼ਰਟ ਦੇ ਚਾਕਾਂ ਦੇ ਆਪਾਂ ਨੇ ਪੱਟੀ ਲਗਾਉਣੀ ਹੋਊਗੀ, ਜਿਹਦੇ ਨਾਲ ਕੀ ਫਿਨਿਸ਼ਿੰਗ ਵੀ ਅੱਛੀ ਆਉਂਦੀ ਹੈ ਤੇ ਚਾਕ ਆ ਜਿਹੜੇ ਉਹ ਮੁੜਦੇ ਨਹੀਂ। ਜਿਨ੍ਹਾਂ ਦੇ ਲਾਈਨਿੰਗ ਦੇਖੋ ਅੰਦਰ ਨੂੰ ਕਈ ਵਾਰ ਮੁੜਨ ਲੱਗ ਜਾਂਦੀ ਆ, ਜਿਹੜੀ ਆਪਾਂ ਨੇ ਪੱਟੀ ਲਗਾਉਣੀ ਆ ਉਹ ਉਹਦੇ ਨਾਲ ਬਿਲਕੁਲ ਵੀ ਮੁੜਦੀ ਨਹੀਂ ਹੈਗੀ। ਤੇ ਆਪਾਂ ਉਹ ਕਿਸ ਤਰੀਕੇ ਨਾਲ ਲਗਾਉਣੀ ਆ ਨਾਲ ਤਾਂ ਤੁਹਾਨੂੰ ਅੱਜ ਆਪਾਂ ਉਹ ਦੱਸਾਂਗੇ, ਤੇ ਨਾਲੇ ਉਹਦੇ ਆਪਾਂ ਨੂੰ ਕੀ ਫਾਇਦੇ ਨੇ, ਕਿਸ ਤਰੀਕੇ ਨਾਲ ਕਿੱਥੇ ਲੱਗਦੀ ਆ। ਤੁਹਾਨੂੰ ਮੈਂ ਸ਼ਰਟ ਤੇ ਦਿਖਾ ਰਹੀ ਹਾਂ। ਦੇਖੋ, ਜਿਵੇਂ ਮੰਨ ਲਓ ਆਹ ਸ਼ਰਟ ਆ ਗਈ, ਇਹ ਆਪਣੇ ਆਹ ਚਾਕ ਨੇ, ਦੇਖੋ ਇਹਦੇ ਤੇ ਆਪਾਂ ਫੋਲਡਿੰਗ ਕਰੀ ਹੋਈ ਆ, ਐਦਾਂ ਹੀ ਕਰੀ ਹੋਈ ਆ ਕੱਪੜੇ ਦੀ, ਪਰ ਆਪਾਂ ਨੇ ਐਦਾਂ ਨਹੀਂ ਫੋਲਡਿੰਗ ਕਰਨੀ। ਆਪਣੇ ਕੋਲੇ ਦੇਖੋ ਆਹ ਪੱਟੀ ਆ ਗਈ, ਤੁਸੀਂ ਇਹ ਪੇਪਰ ਬੁਕਰਮ ਦੀ ਕਟਿੰਗ ਕਰ ਸਕਦੇ ਹੋ। ਵੈਸੇ ਇਹਨੂੰ ਆਪਾਂ ਸ਼ਰਟ ਪੱਟੀ ਕਹਿ ਕੇ ਵੀ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਸਕਦੇ ਆਂਗੇ, ਸ਼ਰਟ ਪੱਟੀ। ਤੇ ਇਹਦੇ ਵਿੱਚ ਇੱਕ ਪਾਸੇ ਚੇਪ ਹੁੰਦੀ ਆ, ਪ੍ਰੈਸ ਦੇ ਨਾਲ ਆਪਾਂ ਕੱਪੜੇ ਤੇ ਚਿਪਕੇ ਸਕਦੇ ਆਂਗੇ। ਦੇਖੋ, ਜੇ ਤਾਂ ਆਪਾਂ ਨੇ ਐਦਾਂ ਹੀ ਲਗਾਉਣੀ ਆ ਇਹਦੇ ਉੱਪਰ ਤਾਂ ਇਹਦਾ ਕੋਈ ਫਾਇਦਾ ਨਹੀਂ ਹੈਗਾ। ਜ਼ਿਆਦਾਤਰ ਟੇਲਰ ਕੀ ਕਰਦੇ ਨੇਗੇ, ਆਹ ਵਾਲਾ ਮਾਰਜਨ ਹੁੰਦਾ ਵਿੱਚੋਂ ਕੱਟ ਕਰ ਦਿੰਦੇ ਨੇ। ਜਦੋਂ ਆਪਾਂ ਨੂੰ ਕੋਈ ਸ਼ਰਟ ਵਗੈਰਾ ਖੋਲ੍ਹਣੀ ਆ ਤਾਂ ਉਹਦੇ ਵਿੱਚ ਪ੍ਰੋਬਲਮ ਆਉਂਦੀ ਆ। ਤਾਂ ਆਪਾਂ ਤੁਹਾਨੂੰ ਇਹ ਕੱਟ ਵੀ ਨਹੀਂ ਕਰਨਾ ਹੈਗਾ, ਕਿਸ ਤਰੀਕੇ ਨਾਲ ਅੱਛੀ ਤਰ੍ਹਾਂ ਫਿਨਿਸ਼ਿੰਗ ਆਵੇ ਤੁਹਾਨੂੰ ਦੱਸਾਂਗੇ ਇਹਦੇ ਵਿੱਚ। ਦੇਖੋ, ਆਹ ਵਾਲੀ ਪੱਟੀ ਇਸ ਤਰ੍ਹਾਂ ਨਿਚਲੀ ਸਾਈਡ ਤੇ ਰਹਿ ਜਾਂਦੀ ਆ। ਅੱਜ ਕੱਲ੍ਹ ਕੀ ਕਰਦੇ ਨੇ, ਜਾਂ ਕਲਰਫੁੱਲ ਪੱਟੀਆਂ ਦਾ ਵੀ ਟ੍ਰੈਂਡ ਚੱਲ ਰਿਹਾ ਹੈਗਾ। ਸ਼ਰਟ ਦੇ ਨਾਲ ਕੋਈ ਵੀ ਤੁਸੀਂ ਕੰਟਰਾਸਟ ਕਰਕੇ ਉਹਦੇ ਨਿਚਲੇ ਪਾਸੇ ਪੱਟੀ ਲਗਾ ਸਕਦੇ ਹੋਗੇ। ਉਹ ਕਿਸ ਤਰੀਕੇ ਨਾਲ ਲਗਾਉਣੀ ਆ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਉਹਦੀ ਕਟਿੰਗ ਦੱਸਾਂਗੇ, ਕਿਵੇਂ ਇਸ ਤਰ੍ਹਾਂ ਉਹਦੀ ਕਟਿੰਗ ਹੋਊਗੀ ਤੇ ਕਿਸ ਤਰ੍ਹਾਂ ਉਹਦੀ ਪੱਟੀ ਲੱਗੂਗੀ। ਆਹ ਆਪਣੇ ਕੋਲੇ ਸ਼ਰਟ ਆ ਜਿਹਦੇ ਤੇ ਆਪਾਂ ਨੇ ਲਗਾਉਣੀ ਹੈਗੀ। ਦੇਖੋ, ਇਹ ਮਸਟਰਡ ਸ਼ੇਡ ਦੇ ਵਿੱਚ ਸ਼ਰਟ ਆ, ਤਾਂ ਆਪਾਂ ਇਹਦੇ ਪੱਟੀ ਵੀ ਮਸਟਰਡ ਹੀ ਲਗਾਉਣੀ ਆ, ਕੰਟਰਾਸਟ ਨਹੀਂ ਲਗਾਉਣੀ ਹੈਗੀ, ਕਿਉਂਕਿ ਇਹਨਾਂ ਦੀ ਬਾਟਮ ਵੀ ਮਸਟਰਡ ਦੇ ਵਿੱਚ ਹੀ ਆ। ਜਿਵੇਂ ਦੇਖੋ ਆਪਣੇ ਕੋਲੇ ਆਹ ਪੱਟੀ ਦਾ ਦਿੱਤਾ ਹੋਇਆ ਜਿਹੜਾ ਤੁਹਾਨੂੰ ਦੱਸ ਰਹੇ ਆ ਆਪਾਂ, ਸ਼ਰਟ ਪੱਟੀ ਆ, ਇਹ ਜ਼ਿਆਦਾ ਹਾਰਡ ਨਹੀਂ ਹੈਗੀ, ਬਿਲਕੁਲ ਸੌਫਟ ਦੇ ਵਿੱਚ ਆ, ਵਧੀਆ ਵਾਲੀ ਪੱਟੀ ਲੈਣੀ ਆਪਾਂ ਨੇ ਇਹ। ਆਹ ਆਪਣੇ ਕੋਲੇ ਸ਼ਰਟ ਆ, ਉੱਪਰੋਂ ਆਪਾਂ ਨੇ ਸਾਰੀ ਸ਼ਰਟ ਰੈਡੀ ਕਰ ਲਈ। ਜਿਸ ਤਰ੍ਹਾਂ ਇਹ ਚਾਕਾਂ ਦੇ ਵਿੱਚ ਮਾਰਜਨ ਹੁੰਦਾ ਦੇਖੋ, ਉਸੇ ਤਰ੍ਹਾਂ ਹੀ ਆਪਣੇ ਕੋਲੇ ਇਹ ਮਾਰਜਨ ਦਿੱਤਾ ਹੋਇਆ, ਪਰ ਆਪਾਂ ਇੰਨਾ ਮਾਰਜਨ ਨਹੀਂ ਲੈਣਾ, ਆਪਾਂ ਉਨਾ ਲੈ ਸਕਦੇ ਹਾਂ ਜਿੰਨੀ ਆਪਾਂ ਚੌੜਾਈ ਦੇ ਵਿੱਚ ਪੱਟੀ ਲੈ ਰਹੇ ਹਾਂਗੇ। ਤਾਂ ਆਪਾਂ ਨੇ ਕੀ ਕਰਨਾ, ਜਿੰਨਾ ਆਪਣਾ ਘੇਰਾ ਹੋਊਗਾ ਸਭ ਤੋਂ ਪਹਿਲਾਂ ਉਨਾ ਘੇਰਾ ਮਿਣ ਕੇ ਉੱਪਰੋਂ ਆਪਾਂ ਇਹਦੇ ਜਿੰਨਾ ਰੱਖਣਾਗਾ ਉਸੇ ਤਰੀਕੇ ਨਾਲ ਆਪਾਂ ਇਹਦੇ ਭੰਨ ਮਾਰਾਂਗੇ। ਆਹ ਚੀਜ਼ ਤੇ ਚਾਕ ਆਪਾਂ ਇੱਕ ਵਾਰ ਮਿਣਾਂਗੇ, ਇੱਕ ਵਾਰੀ ਤੁਹਾਨੂੰ ਮੈਂ ਦੱਸ ਰਹੀ ਹਾਂ ਵੀ ਕਿਸ ਤਰੀਕੇ ਨਾਲ ਕਰਨਾ। ਦੇਖੋ, ਜਿਵੇਂ ਆਪਣੀ ਆਹ ਫਿਟਿੰਗ ਦਾ ਨਿਸ਼ਾਨ ਲੱਗਿਆ ਹੋਇਆ ਹਿੱਪ ਦਾ, ਤਾਂ ਆਪਾਂ ਇਹਨੂੰ ਇੱਥੋਂ ਪਕੜ ਕੇ ਜਿੰਨਾ ਆਪਾਂ ਨੂੰ ਘੇਰਾ ਚਾਹੀਦਾ ਇਸ ਤਰੀਕੇ ਨਾਲ ਤੁਸੀਂ ਇਹਦੇ ਤੇ ਭੰਨ ਮਾਰ ਲਓਗੇ। ਜੇ ਤੁਸੀਂ ਵਿੱਚ ਦੀ ਕੋਈ ਪਾਈਪਨ ਵਗੈਰਾ ਦੇਣੀ ਆ ਤਾਂ ਪਾਈਪਨ ਵੀ ਲਗਾ ਸਕਦੇ ਹੋ, ਨੀਚੇ ਪੱਟੀ ਵੀ ਲੱਗ ਜੂਗੀ। ਉਹ ਪਾਈਪਨ ਤੁਸੀਂ ਕੀ ਕਰੋਗੇ, ਇਹਦੇ ਪਹਿਲਾਂ ਵੀ ਇਹਦੇ ਤੇ ਜੜ ਸਕਦੇ ਹੋ, ਜਾਂ ਜਿਹੜੀ ਆਪਣੀ ਆ ਪੱਟੀ ਆ ਰੈਡੀ ਕਰੀ ਹੋਊਗੀ ਇੱਕ ਵਾਰ ਪਹਿਲਾਂ ਇਹਦੇ ਤੁਸੀਂ ਨੀਚੇ ਦੀ ਪਾਈਪਨ ਲਗਾ ਸਕਦੇ ਹੋ ਸਿੰਗਲ ਪੈਰ ਦੇ ਨਾਲ, ਫਿਰ ਤੁਸੀਂ ਇਸ ਤਰ੍ਹਾਂ ਦੇ ਲਗਾ ਕੇ ਨਿਚਲੀ ਸਾਈਡ ਤੇ ਕੱਢ ਸਕਦੇ ਹੋ। ਪਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਸਿੰਪਲ ਪੱਟੀ ਲਾਉਣ ਦਾ ਹੀ ਤਰੀਕਾ ਦੱਸਣਾ ਵੀ ਤੁਸੀਂ ਕਿਸ ਤਰੀਕੇ ਨਾਲ ਸ਼ਰਟ ਦੇ ਜਿਹੜੇ ਚਾਕ ਨੇ ਉਹਨਾਂ ਤੇ ਕਿਸ ਤਰ੍ਹਾਂ ਫਿਨਿਸ਼ਿੰਗ ਦੇ ਸਕਦੇ ਹੋਗੇ। ਹੁਣ ਆਪਾਂ ਇਹਦਾ ਘੇਰਾ ਮਿਣਾਂਗੇ, ਜਿਵੇਂ ਹਿੱਪ ਇਹਨਾਂ ਦੀ ਇੱਕੀ ਸਾਢੇ ਇੱਕੀ ਇੰਚ ਰੈਡੀ ਸੀ, ਤਾਂ ਆਪਾਂ ਘੇਰਾ ਉਸੇ ਹਿਸਾਬ ਦੇ ਨਾਲ ਫੋਲਡਿੰਗ ਦੇ ਵਿੱਚ ਲੈ ਕੇ ਆਵਾਂਗੇ, ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ ਆਪਾਂ ਇਹਦੇ ਤੇ, ਪ੍ਰੈਸ ਦੇ ਨਾਲ ਇਹਦੇ ਤੇ ਭੰਨ ਮਾਰਾਂਗੇ। ਨਾ ਦੇਖੋ, ਪ੍ਰੈਸ ਨੂੰ ਮੈਂ ਗਰਮ ਕਰ ਲਿਆ, ਹੁਣ ਆਪਾਂ ਮਿਣ ਕੇ ਕੀ ਕਰਾਂਗੇ, ਇਹਦੇ ਤੇ ਨਿਸ਼ਾਨ ਲਗਾ ਲਾਂਗੇ। ਤੁਸੀਂ ਨੇ ਇਸ ਤਰੀਕੇ ਨਾਲ ਇਹਨੂੰ ਘੇਰੇ ਨੂੰ ਮਿਣ ਲੈਣਾਗਾ, ਜਿਵੇਂ ਆਪਾਂ ਇਹਨਾਂ ਦਾ ਘੇਰਾ ਇੱਕੀ ਇੰਚ ਰੈਡੀ ਰੱਖਣਾਗਾ। ਦੇਖੋ, ਤਾਂ ਮੈਂ ਇੱਥੇ ਨਿਸ਼ਾਨ ਲਗਾ ਲੂੰਗੀ ਇੱਕੀ ਇੰਚ ਦੇ ਦੋਨੋਂ ਸਾਈਡਾਂ ਤੇ, ਇਸ ਤਰ੍ਹਾਂ ਆਪਾਂ ਨੇ ਨਿਸ਼ਾਨ ਲਗਾ ਲੈਣੇ ਆਂਗੇ।
ਇਸੇ ਤਰ੍ਹਾਂ ਆਪਾਂ ਬੈਕ ਸਾਈਡ ਤੇ ਲਗਾ ਲਾਂਗੇ। ਇਸ ਤਰ੍ਹਾਂ ਦੋਨੋਂ ਸਾਈਡਾਂ ਤੇ ਆਪਾਂ ਨਿਸ਼ਾਨ ਲਗਾ ਕੇ ਇਹਦੇ ਤੇ ਭੰਨ ਮਾਰਾਂਗੇ। ਫਿਰ ਆਪਾਂ ਪੱਟੀ ਚਪਕੇਣੀ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਪੱਟੀ ਨੂੰ ਚਪਕੇਣਾ ਤੇ ਕਿਸ ਤਰ੍ਹਾਂ ਨੂੰ ਰੈਡੀ ਕਰਕੇ ਲਗਾ ਸਕਦੇ ਹੋ ਆਪਣੇ ਚਾਕਾਂ ਦੇ ਉੱਪਰ। ਦੇਖੋ ਪ੍ਰੈਸ ਆਪਣੀ ਗਰਮ ਹੋ ਗਈ। ਹੁਣ ਆਪਾਂ ਨੇ ਕੀ ਕਰਨਾਗਾ, ਇਸ ਤਰ੍ਹਾਂ ਸ਼ਰਟ ਨੂੰ ਰੱਖਾਂਗੇ, ਪਹਿਲਾਂ ਚੰਗੀ ਤਰ੍ਹਾਂ ਉਹਤੇ ਪ੍ਰੈਸ ਮਾਰਾਂਗੇ। ਆਹ ਢਿੱਲ ਵਗੈਰਾ ਆਪਾਂ ਇਹਨੂੰ ਪਹਿਲਾਂ ਹੀ ਚੈੱਕ ਕਰ ਲਾਂਗੇ ਵੀ ਜ਼ਿਆਦਾ ਢਿੱਲ ਤਾਂ ਨਹੀਂ ਹੈਗੀ, ਕਿਉਂਕਿ ਇਹ ਬਾਅਦ ਦੇ ਵਿੱਚ ਵੀ ਆਪਾਂ ਨੂੰ ਕੀ ਕਰਦੀ ਆ, ਪ੍ਰੋਬਲਮ ਖੜੀ ਕਰ ਦਿੰਦੀ ਹੈਗੀ। ਤਾਂ ਤੁਸੀਂ ਇਸ ਤਰ੍ਹਾਂ ਬਿਲਕੁਲ ਬਰਾਬਰ ਕਰਕੇ ਇਹਦੀ ਜਿਹੜੀ ਢਿੱਲ ਹੋਊਗੀ ਉਹ ਕੱਢ ਦੋਗੇ। ਚੰਗੀ ਤਰ੍ਹਾਂ ਇੱਕ ਵਾਰ ਆਪਾਂ ਪ੍ਰੈਸ ਕਰ ਲਾਂਗੇ ਇਹਦੇ ਤੇ। ਜ਼ਿਆਦਾ ਢਿੱਲ ਵੀ ਨਹੀਂ ਰੱਖਣੀ ਹੁੰਦੀ ਸ਼ਰਟ ਦੇ ਵਿੱਚ, ਆਮ ਜਿਵੇਂ ਕਾਟਨ ਦਾ ਸਟੱਫ ਵਗੈਰਾ ਹੁੰਦਾ ਤਾਂ ਜੇ ਤੁਹਾਨੂੰ ਲੱਗਦੀ ਵੀ ਲੂజిੰਗ ਤਾਂ ਤੁਸੀਂ ਉਸ ਤਰੀਕੇ ਨਾਲ ਇਹਦੀ ਕੱਢ ਵੀ ਸਕਦੇ ਹੋ, ਕਿਉਂਕਿ ਇਹ ਪੱਟੀ ਲੱਗਣ ਤੋਂ ਬਾਅਦ ਇਹ ਅਜੀਬ ਲੱਗਦੀ ਹੈਗੀ। ਚੰਗੀ ਤਰ੍ਹਾਂ ਫਿਨਿਸ਼ਿੰਗ ਆਉਣੀ ਚਾਹੀਦੀ ਹੈ ਆਪਣੀ ਅੰਦਰਲੀ ਸਾਈਡ ਤੇ। ਤਾਂ ਤੁਸੀਂ ਇਹਨੂੰ ਕੀ ਕਰ ਦੋਗੇ, ਸਾਈਡਾਂ ਤੋਂ ਇੱਕ ਵਾਰ ਕੱਚਾ ਪੱਟ ਕੇ ਇਹਦੀ ਆਪਾਂ ਸਾਰੀ ਢਿੱਲੇ ਦੀ ਕੱਢ ਦਾਂਗੇ। ਦੇਖੋ ਜਿਵੇਂ ਮੈਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੂੰਗੀ ਬਿਲਕੁਲ। ਇਸ ਤਰ੍ਹਾਂ ਤੁਸੀਂ ਖਿੱਚ ਕੇ ਰੱਖੋਗੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ। ਹੁਣ ਦੇਖੋ ਜਿਹੜਾ ਮੈਂ ਨਿਸ਼ਾਨ ਲਗਾਇਆ ਇਹਦੇ ਤੇ, ਤੁਸੀਂ ਇਸ ਤਰੀਕੇ ਨਾਲ ਇਹਨੂੰ ਇੱਥੋਂ ਪ੍ਰੈਸ ਨਾਲ ਇਹਨੂੰ ਦੱਬ ਦੋਗੇ ਤੇ ਉੱਪਰਲੇ ਚਾਕ ਤੋਂ ਲੈ ਕੇ ਜਾਓਗੇ ਇਸ ਤਰੀਕੇ ਨਾਲ। ਬਿਲਕੁਲ ਆਪਾਂ ਨੇ ਸਿੱਧਾ ਨਿਸ਼ਾਨ ਲਗਾਉਣਾ ਹੋਊਗਾ। ਆ ਦੇਖੋ ਆ ਆਪਣਾ ਭੰਨ ਵੱਜ ਗਿਆ। ਹੁਣ ਆਪਾਂ ਨੇ ਚਾਰੇ ਚਾਕਾਂ ਤੇ ਇਸ ਤਰ੍ਹਾਂ ਭੰਨ ਮਾਰ ਲੈਣਾ ਗਾ। ਦੇਖੋ ਆਪਾਂ ਨੇ ਚਾਰੇ ਚਾਕਾਂ ਤੇ ਇਸ ਤਰ੍ਹਾਂ ਪੱਟੀ ਲਗਾ ਲਈ, ਉਹ ਆਪਣੇ ਭੰਨ ਮਾਰ ਲਿਆ ਇੱਕੋ ਜਿਹਾ ਜਿੰਨੇ ਆਪਾਂ ਨੂੰ ਚਾਕ ਚਾਹੀਦੇ ਸੀ ਬਿਲਕੁਲ। ਹੁਣ ਕੀ ਕਰਨਾ ਤੁਸੀਂ ਨੇ, ਜਿਹੜੀ ਆਪਾਂ ਨੇ ਪੱਟੀ ਲਗਾਉਣੀ ਹੈਗੀ ਇਹਨੂੰ ਤੁਸੀਂ ਪਹਿਲਾਂ ਮਿਣ ਲਓਗੇ ਆਪਸ ਦੇ ਵਿੱਚ, ਥੋੜਾ ਥੋੜਾ ਤੁਸੀਂ ਨੇ ਉੱਪਰ ਲੈ ਕੇ ਜਾਣਾ ਹੋਊਗਾ, ਕਿਉਂਕਿ ਆਪਾਂ ਨੇ ਜਿੱਥੇ ਆਈ ਵਗੈਰਾ ਬਣਾਉਣੀ ਹੁੰਦੀ ਆ ਫਿਰ ਆਪਾਂ ਨੂੰ ਆਈ ਬਣਾਉਣ ਦੀ ਜ਼ਰੂਰਤ ਨਹੀਂ ਜੇ ਆਪਣੀ ਇਸ ਤਰ੍ਹਾਂ ਦੀ ਪੱਟੀ ਲੱਗੀ ਹੋਊਗੀ। ਤਾਂ ਮੈਂ ਇਹਨੂੰ ਥੋੜਾ ਜਿਹਾ ਇੰਚ ਕੁ ਉੱਪਰ ਲੈ ਕੇ ਇਸ ਤਰ੍ਹਾਂ ਉਸੇ ਤਰ੍ਹਾਂ ਆਪਾਂ ਹਾਫ ਪੌਣਾ ਇੰਚ ਇੰਨਾ ਵੱਧ ਕੱਟ ਲਾਂਗੇ, ਜਿਹੜਾ ਇਹਨੂੰ ਆਪਾਂ ਫਿਨਿਸ਼ਿੰਗ ਦੇਣ ਵਾਸਤੇ ਨੀਚੇ ਤੋਂ ਇਸ ਤਰ੍ਹਾਂ ਫੋਲਡਿੰਗ ਕਰਨਾ ਹੋਊਗਾ। ਤਾਂ ਆਪਾਂ ਇਸ ਤਰ੍ਹਾਂ ਚਾਰ ਪੀਸ ਇਹਦੇ ਕਟਿੰਗ ਕਰ ਲਾਂਗੇ, ਕਿਉਂਕਿ ਚਾਰੇ ਚਾਕਾਂ ਤੇ ਲਗਾਉਣ ਵਾਸਤੇ। ਇਸ ਤਰੀਕੇ ਨਾਲ ਮੈਂ ਇਹਦੇ ਚਾਰ ਪੀਸ ਰੈਡੀ ਕਰ ਲੂੰਗੀ। ਆਪਾਂ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਚਪਕੇਣਾਗਾ ਕੱਪੜੇ ਦੇ ਉੱਪਰ। ਆ ਦੇਖੋ ਇੱਥੋਂ ਮੈਂ ਕੱਟ ਕਰ ਲਿਆ। ਹੁਣ ਆਪਾਂ ਇਹਦੇ ਇਸ ਤਰ੍ਹਾਂ ਤਰ੍ਹਾਂ ਚਾਰ ਹਿੱਸੇ ਇਹਦੇ ਕਰ ਲਾਂਗੇ। ਆਪਣੇ ਚਾਰ ਪੀਸ ਇਹ ਪੂਰੇ ਦੇ ਪੂਰੇ ਰੈਡੀ ਕਰਨੇ ਨੇਗੇ ਕੱਪੜੇ ਦੇ ਉੱਪਰ ਚਪਕੇ ਕੇ। ਆ ਦੇਖੋ ਹੁਣ ਆਪਾਂ ਨੇ ਇਹਦੇ ਨਾਲ ਦਾ ਹੀ ਕੱਪੜਾ ਦੇਖੋ ਆਪਣੇ ਕੋਲੇ ਆ ਸ਼ਰਟ ਦਾ, ਤਾਂ ਤੁਸੀਂ ਇਹਦੇ ਉੱਤੇ ਪੱਟੀ ਨੂੰ ਰੈਡੀ ਕਰਨਾਗਾ। ਉਹ ਕਿਸ ਤਰ੍ਹਾਂ ਰੈਡੀ ਕਰਨਾ, ਜਿਵੇਂ ਆਪਾਂ ਨੇ ਉਲਟੀ ਸਾਈਡ ਇਹਦੇ ਚਪਕੇਣਾ ਹੋਊਗਾ। ਆ ਆਪਣੀ ਆ ਗਈ ਉਲਟੀ ਸਾਈਡ।
ਤਾਂ ਜਿਹੜੀ ਪੱਟੀ ਹੈ ਇਹ ਆਪਾਂ ਨੇ ਇਸ ਤਰ੍ਹਾਂ ਨਾਲ ਚਿਪਕੇ ਲੈਣੀ ਆ। ਆਪਾਂ ਇਧਰਲੀ ਸਾਈਡ ਤੇ ਵੀ ਮਾਰਜਨ ਰੱਖਣਾ ਹੋਊਗਾ ਇਹਦੇ ਤੇ ਉੱਪਰਲੀ ਸਾਈਡ ਵੀ ਰੱਖਣਾ ਜੀ, ਇਸ ਤਰ੍ਹਾਂ ਇਹਨੂੰ ਆਪਾਂ ਨੂੰ ਫਿਨਿਸ਼ਿੰਗ ਦੇਣ ਵਾਸਤੇ। ਤਾਂ ਹੁਣ ਇਹਨੂੰ ਮੈਂ ਇਸ ਤਰ੍ਹਾਂ ਚਿਪਕੇ ਲੂੰਗੀ। ਇਹਨਾਂ ਨੂੰ ਚਾਰੇ ਪੱਟੀਆਂ ਨੂੰ ਆਪਾਂ ਇੱਕ ਵਾਰ ਚਿਪਕਾ ਲਾਂਗੇ ਇਹਨਾਂ ਨੂੰ ਕੱਪੜੇ ਦੇ ਉੱਪਰ। ਤੁਸੀਂ ਇਹ ਕੰਟਰਾਸਟ ਵੀ ਕਰਕੇ ਚਿਪਕੇ ਸਕਦੇ ਹੋਗੇ ਜੇ ਕੰਟਰਾਸਟ ਲਗਾਉਣਾਗਾ। ਜੇ ਕੋਈ ਬਾਟਮ ਵਗੈਰਾ ਤੁਹਾਡੀ ਪਲੇਨ ਦੇ ਵਿੱਚ ਆ ਤਾਂ ਤੁਸੀਂ ਉਸ ਤਰੀਕੇ ਨਾਲ ਵੀ ਚਿਪਕੇ ਸਕਦੇ ਹੋਗੇ, ਪਰ ਇਹ ਆਪਾਂ ਨਾਲ ਦੀ ਹੀ ਪੱਟੀਆਂ ਲਗਾਉਣੀਆਂ ਨੇ ਇਹਦੇ ਤੇ, ਕਿਉਂਕਿ ਬਾਟਮ ਇਹਨਾਂ ਦਾ ਨਾਲ ਦੀ ਹੈਗਾ। ਦੇਖੋ ਆਪਣੇ ਆ ਚਾਰੇ ਇਹਦੇ ਤੇ ਪ੍ਰੈਸ ਨਾਲ ਚਿਪਕੇ ਲੀਆਂ। ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰ ਦਾਂਗੇ ਇਸ ਤਰ੍ਹਾਂ ਮਾਰਜਨ ਰੱਖ ਰੱਖ ਕੇ। ਹੁਣ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਸੈਂਟਰ ਦੇ ਵਿੱਚੋਂ ਸਾਰੀਆਂ ਨੂੰ ਕੱਟ ਕਰ ਦਾਂਗੇ ਇਸ ਤਰੀਕੇ ਨਾਲ। ਮਾਰਜਨ ਰੱਖਣਾਗਾ ਕਿਉਂਕਿ ਆਪਾਂ ਇਹਨਾਂ ਨੂੰ ਸਾਈਡ ਤੋਂ ਫਿਨਿਸ਼ਿੰਗ ਦੇਣੀ ਆ। ਤਾਂ ਤੁਸੀਂ ਨੇ ਜਦੋਂ ਵੀ ਪੱਟੀ ਚਿਪਕੇ ਲੈਣੀ ਆ, ਦੇਖੋ ਚਿਪਕੇ ਕੇ ਤਾਂ ਇਹਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਜਿਹੜਾ ਆਪਣਾ ਮਾਰਜਨ ਹੋਊਗਾ ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਪ੍ਰੈਸ ਦੇ ਨਾਲ ਬਿਲਕੁਲ ਨਾਲ ਨਾਲ ਕਰ ਸਕਦੇ ਹੋ। ਆ ਦੇਖੋ, ਇਸੇ ਤਰ੍ਹਾਂ ਦੂਸਰੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਫੋਲਡਿੰਗ ਕਰ ਲਾਂਗੇ ਇਹਨੂੰ। ਚਾਰੇ ਪੱਟੀਆਂ ਨੂੰ ਆਪਾਂ ਇਸੇ ਤਰੀਕੇ ਨਾਲ ਇਹਨੂੰ ਰੈਡੀ ਕਰ ਲੈਣੀਆਂ ਨੇਗੀਆਂ। ਆ ਤੁਸੀਂ ਬਾਅਦ ਵਿੱਚ ਵੀ ਕਰ ਸਕਦੇ ਹੋ, ਲਗਾਉਣ ਵੇਲੇ ਵੀ, ਪਹਿਲਾਂ ਕਰਨੀ ਆ ਤੁਸੀਂ ਪਹਿਲਾਂ ਵੀ ਕਰ ਸਕਦੇ ਹੋ। ਦੇਖੋ ਤਾਂ ਤੁਸੀਂ ਪ੍ਰੈਸ ਦੇ ਨਾਲ ਇਸ ਤਰ੍ਹਾਂ ਕਰ ਲਓਗੇ ਇਹਨੂੰ। ਜੇ ਤੁਸੀਂ ਇਹ ਬਾਅਦ ਵਿੱਚ ਕਰਾਉਣੀ ਆ, ਦੇਖੋ ਬਾਅਦ ਵਿੱਚ ਵੀ ਹੋ ਜੂ, ਕਿਉਂਕਿ ਆਪਾਂ ਜਦੋਂ ਰੱਖਾਂਗੇ ਤਾਂ ਸਿਰੇ ਤੋਂ ਰੱਖਾਂਗੇ। ਜਦੋਂ ਚਾਕ ਦੇ ਲੱਗ ਗਈ ਪੱਟੀ ਤਾਂ ਇਹਨੂੰ ਇਸ ਤਰ੍ਹਾਂ ਤਰਪਾਈ ਵੇਲੇ ਇਹ ਚੀਜ਼ ਫੋਲਡਿੰਗ ਹੋ ਜਾਂਦੀ ਆ। ਤਾਂ ਮੈਂ ਇਸੇ ਤਰ੍ਹਾਂ ਕੱਟ ਕਰਕੇ ਚਾਰੇ ਪੱਟੀਆਂ ਨੂੰ ਪਹਿਲਾਂ ਰੈਡੀ ਕਰ ਲਾਂਗੇ, ਫਿਰ ਆਪਾਂ ਤੁਹਾਨੂੰ ਸ਼ਰਟ ਤੇ ਲਗਾਉਣੀ ਦੱਸਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਸ਼ਰਟ ਤੇ ਲਗਾਉਣੀ ਆ ਤੇ ਜਿਹੜਾ ਅੰਦਰ ਵਾਲਾ ਮਾਰਜਨ ਆ ਉਹ ਕਿੰਨਾ ਕੱਟ ਕਰਨਾ ਗਾ, ਕਿਉਂਕਿ ਆਪਾਂ ਬਾਅਦ ਵਿੱਚ ਜੇ ਸ਼ਰਟ ਖੋਲਣੀ ਪੈ ਜੇ ਤਾਂ ਆਪਾਂ ਖੋਲ ਸਕੀਏ। ਜ਼ਿਆਦਾਤਰ ਟੇਲਰ ਉਸ ਮਾਰਜਨ ਨੂੰ ਕਟਿੰਗ ਕਰ ਦਿੰਦੇ ਆ, ਜੇ ਆਪਾਂ ਨੂੰ ਬਾਅਦ ਚ ਸ਼ਰਟ ਖੋਲਣੀ ਪੈ ਜੇ ਤਾਂ ਆਪਣੀ ਸ਼ਰਟ ਉਹ ਖੁੱਲਦੀ ਨਹੀਂ ਹੈਗੀ। ਦੇਖੋ ਮੈਂ ਚਾਰੇ ਪੱਟੀਆਂ ਇਸ ਤਰ੍ਹਾਂ ਰੈਡੀ ਕਰ ਰਹੀ ਹਾਂਗੀ। ਦੇਖੋ ਆਪਾਂ ਨੇ ਆਹ ਚਾਰੇ ਪੱਟੀਆਂ ਬਿਲਕੁਲ ਰੈਡੀ ਕਰ ਲਈਆਂ। ਦੇਖੋ ਹੁਣ ਤੁਹਾਨੂੰ ਦੱਸਾਂਗੇ ਵੀ ਇਹ ਕਿਸ ਤਰੀਕੇ ਨਾਲ ਲਗਾਉਣੀਆਂ ਨੇ ਤੇ ਆਪਾਂ ਨੇ ਮਾਰਜਨ ਵੀ ਕੱਟ ਨਹੀਂ ਕਰਨਾ ਹੈਗਾ। ਦੇਖੋ ਆਹ ਆਪਾਂ ਨੇ ਭੰਨ ਮਾਰੇ ਹੋਏ ਨੇਗੇ। ਜਿਹੜੀ ਆਪਣੀ ਪੱਟੀ ਹੋਊਗੀ ਲਗਾਉਣੀ ਦੱਸੂਗੀ, ਫਿਲਹਾਲ ਤੁਹਾਨੂੰ ਆਪਾਂ ਇਸ ਤਰ੍ਹਾਂ ਦੱਸ ਰਹੇ ਹਾਂਗੇ, ਆਪਾਂ ਮਸ਼ੀਨ ਤੇ ਤੁਹਾਨੂੰ ਸਟਿਚ ਕਰਕੇ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਕੇ ਦੱਸਾਂਗੇ ਵੀ ਇਸ ਤਰੀਕੇ ਨਾਲ ਇਹ ਰੈਡੀ ਹੋ ਜੂਗੀ। ਦੇਖੋ ਜਦੋਂ ਵੀ ਤੁਸੀਂ ਪੱਟੀ ਨੂੰ ਪਹਿਲਾਂ ਹੀ ਇਹਦਾ ਮਾਰਜਨ ਆ ਜਿਹੜਾ ਉਹ ਆਪਾਂ ਨੇ ਕੱਟ ਨਹੀਂ ਕਰਨਾ। ਜਿਹੜੀ ਆਪਣੀ ਪੱਟੀ ਹੋਊਗੀ ਤਾਂ ਤੁਸੀਂ ਇਸ ਤਰੀਕੇ ਨਾਲ ਨੂੰ ਇਹਦੇ ਉੱਪਰ ਰੱਖ ਕੇ ਸੀਨ ਲਗਾਓਗੇ ਬਿਲਕੁਲ ਸਿਰੇ ਸਿਰੇ ਤੇ। ਆਪਣੀ ਸੀਨ ਉਸ ਤਰੀਕੇ ਨਾਲ ਲੱਗਣੀ ਚਾਹੀਦੀ ਹੈ ਜਿਹੜਾ ਆਪਣਾ ਭਾਨਾ ਵੀ ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਫੋਲਡਿੰਗ ਕਰਾਂਗੇ ਤਾਂ ਆਪਣਾ ਬਾਹਰਲੀ ਸਾਈਡ ਜਿਹੜੀ ਸੀਨ ਆ ਗਈ ਉਹ ਨਜ਼ਰ ਨਹੀਂ ਆਉਣੀ ਚਾਹੀਦੀ। ਹੁਣ ਦੇਖੋ ਜੇ ਤੁਸੀਂ ਇਸ ਤਰ੍ਹਾਂ ਇਹਦੇ ਵਿੱਚ ਪਾਈਪਨ ਵੀ ਪਾਉਣੀ ਆ ਤਾਂ ਤੁਸੀਂ ਉਹ ਕਿਸ ਤਰੀਕੇ ਨਾਲ ਪਾ ਸਕਦੇ ਹੋ। ਜਿਵੇਂ ਮੰਨ ਲਓ ਆਪਣੀ ਕੋਈ ਵੀ ਪਾਈਪਨ ਵਗੈਰਾ ਹੋਗੀ, ਮੈਂ ਤੁਹਾਨੂੰ ਪਾਈਪਨ ਲਗਾ ਕੇ ਵੀ ਇਹਦੇ ਵਿੱਚ ਦੱਸ ਦਿੰਨੀ ਆ ਵੀ ਤੁਸੀਂ ਕਿਸ ਤਰੀਕੇ ਨਾਲ ਇਹਦੀ ਪਾਈਪਨ ਲਗਾ ਸਕਦੇ ਹੋਗੇ।
ਆ ਡੋਰੀ ਵਾਲੀ ਪਾਈਪਣਾ, ਧਾਗੇ ਵਾਲੀ ਪਾਈਪਣਾ, ਤੁਸੀਂ ਗੋਲਡਨ ਲਗਾਉਣੀ ਹੈ ਗੋਲਡਨ ਵੀ ਲਗਾ ਸਕਦੇ ਹੋ, ਕੋਈ ਵੀ ਲਗਾ ਸਕਦੇ ਹੋ। ਇਹ ਦੋ ਤਰੀਕਿਆਂ ਨਾਲ ਲਗਾ ਸਕਦੇ ਹੋ। ਦੇਖੋ, ਇੱਕ ਤਾਂ ਤੁਸੀਂ ਪਹਿਲਾਂ ਇਹਦੇ ਤੇ ਸੀਨ ਨਾਲ ਸਿੰਗਲ ਪੈਰ ਦੇ ਨਾਲ ਲਗਾ ਕੇ ਫਿਰ ਇਹਦੇ ਉੱਪਰ ਇਸ ਤਰ੍ਹਾਂ ਪੱਟੀ ਲਗਾ ਸਕਦੇ ਹੋ। ਦੇਖੋ, ਆਹ ਚੀਜ਼ ਦੀ ਪੱਟੀ ਇਸ ਸਾਈਡ ਤੋਂ ਸਿੰਗਲ ਪੈਰ ਕਰਕੇ ਤਾਂ ਤੁਹਾਡੀ ਇਸ ਤਰ੍ਹਾਂ ਦੀ ਫਿਨਿਸ਼ਿੰਗ ਆਊਗੀ ਦੋਨੋਂ ਸਾਈਡ ਤੋਂ। ਦੇਖੋ, ਜੇ ਤੁਸੀਂ ਇਸ ਤਰੀਕੇ ਨਾਲ ਨਹੀਂ ਲਗਾਉਣੀ ਵੀ ਤੁਹਾਡੇ ਤੋਂ ਆਹ ਕੱਪੜਾ ਵਿੱਚ ਰਸ ਜਾਂਦਾ ਜਾਂ ਖਿੱਚਿਆ ਜਾਂਦਾ, ਤਾਂ ਤੁਸੀਂ ਫਿਰ ਇਸ ਪੱਟੀ ਦੇ ਉੱਪਰ ਇਸ ਤਰ੍ਹਾਂ ਸੀਨ ਲਗਾ ਲੈਣੀ ਹੈਗੀ ਆਹ ਚੀਜ਼ ਦੇ ਉੱਪਰ, ਕਿਉਂਕਿ ਇਹਦੇ ਵਿੱਚ ਆਪਣੀ ਬੁਕਰਮ ਪਾਈ ਹੋਈ ਹੈ, ਕੋਈ ਵੀ ਇਹਦੇ ਵਿੱਚ ਰਸਨਾ ਨਹੀਂ। ਜਦੋਂ ਵੀ ਪਾਈਪਨ ਲਗਾਉਣੇ ਤਾਂ ਤੁਸੀਂ ਹਲਕਾ ਜਿਹਾ ਇਸ ਤਰ੍ਹਾਂ ਖਿਚਾ ਕਰਕੇ ਹੀ ਪਾਈਪਨ ਨੂੰ ਲਗਾਉਣਾ। ਤਾਂ ਇਸ ਤਰ੍ਹਾਂ ਦੀ ਮੰਨ ਲਓ ਜਿਵੇਂ ਇਹਦੇ ਤੇ ਰੈਡੀ ਕਰ ਲਈ ਤਾਂ ਤੁਸੀਂ ਫਿਰ ਇਹਨੂੰ ਬਾਅਦ 'ਚ ਸ਼ਰਟ ਤੇ ਲਗਾ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਉਸੇ ਤਰ੍ਹਾਂ ਹੀ ਫਿਨਿਸ਼ਿੰਗ ਇਹਦੀ ਜਿਵੇਂ ਆਪਾਂ ਪਹਿਲਾਂ ਦੱਸੀ ਸੀ ਉਸੇ ਹਿਸਾਬ ਦੇ ਨਾਲ ਇਹਦੇ ਵਿੱਚ ਵੀ ਫਿਨਿਸ਼ਿੰਗ ਆਊਗੀ। ਤਾਂ ਤੁਸੀਂ ਇਸ ਤਰ੍ਹਾਂ ਇਹਦੇ ਵਿੱਚ ਪਾਈਪਨ ਵੀ ਲਗਾ ਸਕਦੇ ਹੋ। ਦੋ ਚੀਜ਼ਾਂ ਹੋ ਗਈਆਂ, ਨਾਲੇ ਤਾਂ ਆਪਣੀ ਪਾਈਪਨ ਹੋ ਗਈ, ਨਾਲੇ ਆਪਣੀ ਪੱਟੀ ਆ ਗਈ। ਹੁਣ ਦੇਖੋ, ਮੰਨ ਲਓ ਆਪਾਂ ਇਹਦੇ ਪਾਈਪਨ ਵੀ ਨਹੀਂ ਲਗਾਉਣੀ ਹੈਗੀ ਤਾਂ ਪੱਟੀ ਨੂੰ ਲਗਾਉਣਾਗਾ, ਤਾਂ ਮੈਂ ਇੱਕ ਸੀਨ ਦੇ ਵਿੱਚ ਇਹਨੂੰ ਦੇਖੋ ਇਸ ਤਰ੍ਹਾਂ ਲਗਾ ਲੂੰਗੀ, ਆਪਾਂ ਨੂੰ ਡਬਲ ਸਿਲਾਈਆਂ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਮੈਂ ਇਹਨੂੰ ਪੱਟੀ ਨੂੰ ਇਸ ਤਰ੍ਹਾਂ ਲਗਾ ਕੇ ਸਿੰਗਲ ਨਾਲ, ਹੁਣ ਦੇਖੋ ਤੁਸੀਂ ਇਹਦਾ ਮਾਰਜਨ ਕਿੰਨਾ ਰੱਖ ਸਕਦੇ ਹੋਗੇ। ਮੰਨ ਲਓ ਤੁਸੀਂ ਆਹ ਪੱਟੀ ਚੌੜੀ ਆ, ਆਪਣੀ ਬਾਹਰਲੀ ਸਾਈਡ ਤੇ ਮਾਰਜਨ ਨਹੀਂ ਆਉਣਾ ਚਾਹੀਦਾ, ਤਾਂ ਤੁਸੀਂ ਥੋੜਾ ਜਿਹਾ ਦੋ ਸੂਤ ਆਹ ਪੱਟੀ ਤੋਂ ਘੱਟ ਕੱਟ ਕੇ ਇਹਦੇ ਵਿੱਚ ਰੱਖ ਸਕਦੇ ਹੋਗੇ। ਬਾਈ ਚਾਂਸ ਤੁਹਾਨੂੰ ਸ਼ਰਟ ਬਾਅਦ ਵਿੱਚ ਖੋਲ੍ਹਣੀ ਪੈ ਗਈ ਤਾਂ ਤੁਸੀਂ ਪੱਟੀ ਨੂੰ ਉੱਪਰੋਂ ਕੱਟ ਦੋਗੇ, ਮੰਨ ਲਓ ਉਧੇੜ ਕੇ ਪੱਟੀ ਨੂੰ ਸਾਈਡ ਕਰਕੇ ਤਾਂ ਇਹਨੂੰ ਲੂਜ਼ ਕਰ ਸਕਦੇ ਹੋਗੇ। ਜੇ ਆਪਾਂ ਨੇ ਇੱਥੋਂ ਪੂਰਾ ਮਾਰਜਨ ਕਟਿੰਗ ਕਰਤਾ ਤਾਂ ਆਪਣੀ ਸ਼ਰਟ ਕਦੇ ਵੀ ਨਹੀਂ ਖੁੱਲ੍ਹ ਪਾਊਗੀ, ਜਿਹਦੇ ਨਾਲ ਕਿ ਆਪਾਂ ਨੂੰ ਪਹਿਨਣ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਜੇ ਬਾਈ ਚਾਂਸ ਆਪਣੀ ਸ਼ਰਟ ਟਾਈਟ ਹੁੰਦੀ ਆ ਜਾਂ ਕੁਝ ਵੀ ਹੁੰਦਾ, ਮੰਨ ਲਓ ਤੁਸੀਂ ਨੇ ਜਦੋਂ ਵੀ ਇਸ ਤਰ੍ਹਾਂ ਦੀ ਪੱਟੀ ਲਗਾਉਣੀ ਹੋਊਗੀ ਤਾਂ ਇੰਨਾ ਮਾਰਜਨ ਜ਼ਰੂਰ ਰੱਖਿਆ ਕਰੋ ਵਿੱਚ, ਕਿਉਂਕਿ ਇਹਨੇ ਪੱਟੀ ਨੇ ਤਾਂ ਹੀ ਕਵਰ ਕਰ ਲੈਣਾ ਇਹਦੇ ਵਿੱਚ, ਕਿਉਂਕਿ ਆਪਾਂ ਪੱਟੀ ਬਿਲਕੁਲ ਸ਼ਰਟ ਪੱਟੀ ਪਾਈ ਹੈ ਇਹਦੇ ਵਿੱਚ। ਜਿਸ ਤਰ੍ਹਾਂ ਸ਼ਰਟ ਨਾਲ ਜੈਂਟਸ ਦੀ ਸ਼ਰਟ ਦੇ ਵਿੱਚ ਪੱਟੀ ਪਾਈ ਹੁੰਦੀ ਹੈ, ਨਾਰਮਲ ਪੱਟੀ ਹੈ, ਕੋਈ ਜ਼ਿਆਦਾ ਹਾਰਡ ਨਹੀਂ ਹੈਗੀ ਵੀ ਆਪਾਂ ਨੇ ਮਾਰਜਨ ਜ਼ਿਆਦਾ ਰੱਖ ਲਿਆ ਤਾਂ ਜਿਹੜੇ ਚਾਕ ਹੋਣਗੇ ਬਹੁਤ ਜ਼ਿਆਦਾ ਹਾਰਡ ਹੋ ਜਾਣਗੇ। ਤਾਂ ਆਪਾਂ ਤੁਹਾਨੂੰ ਹੁਣ ਲਾਉਣੀ ਦੱਸਦੇ ਹਾਂ ਵੀ ਕਿਸ ਹਿਸਾਬ ਦੇ ਨਾਲ ਤੁਸੀਂ ਰੱਖਣੀ ਹੈ ਇਹ ਮਸ਼ੀਨ ਦੇ ਵਿੱਚ। ਕਈ ਵਾਰ ਕੀ ਹੁੰਦਾ, ਆਪਣਾ ਹੱਥ ਸੱਜੇ ਨਾਲ ਜਾਂ ਆਪਾਂ ਖੱਬੇ ਹੱਥ ਨਾਲ ਲਗਾਉਣ ਲੱਗ ਜਾਂਦੇ ਹਾਂ ਮਸ਼ੀਨ ਦੇ ਵਿੱਚ, ਆਪਾਂ ਨੂੰ ਪਤਾ ਨਹੀਂ ਚੱਲਦਾ ਵੀ ਕਿਹੜੀ ਸਾਈਡ ਤੋਂ ਇਹਨੂੰ ਸ਼ੁਰੂ ਕਰਨਾ ਲਾਉਣ ਵੇਲੇ। ਹੁਣ ਮੈਂ ਤੁਹਾਨੂੰ ਲਾਉਣੀ ਦੱਸੂ, ਤਾਂ ਤੁਸੀਂ ਐਂਡ ਤੱਕ ਵੀਡੀਓ ਦੇ ਵਿੱਚ ਬਣੇ ਰਹਿਣਾ। ਰੈਡੀ ਕਰੀ ਹੋਈ ਹੈ ਜਿਹੜੀ ਆਪਾਂ ਨੂੰ, ਜਿਹੜਾ ਆਪਾਂ ਨੇ ਮਾਰਜਨ ਛੱਡਿਆ ਹੋਇਆ ਤਾਂ ਇਹ ਤਾਂ ਆਪਾਂ ਨੇ ਉੱਪਰ ਛੱਡਣੀ ਹੀ ਛੱਡਣਾਗਾ, ਇਹਨੂੰ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਦੇਣ ਵਾਸਤੇ। ਤਾਂ ਦੇਖੋ ਪੱਟੀ ਨੂੰ ਤੁਸੀਂ ਕਿਸ ਤਰੀਕੇ ਨਾਲ ਲਗਾਓਗੇ। ਜਿਹੜਾ ਮੈਂ ਆਹ ਭੰਨ ਮਾਰਿਆ ਹੋਇਆ, ਭੰਨ ਦੇ ਇਧਰਲੀ ਸਾਈਡ ਬਾਹਰਲੀ ਸਾਈਡ ਤੇ ਪੱਟੀ ਨੂੰ ਰੱਖੂੰਗੀ ਇਸ ਤਰੀਕੇ ਨਾਲ। ਤੁਸੀਂ ਜਿੰਨਾ ਇਹਦੇ ਅੰਦਰਲੀ ਪਾਸੇ ਫੋਲਡਿੰਗ ਦੇ ਵਿੱਚ ਕਰਨਾ ਉਹ ਤੁਸੀਂ ਉੱਪਰ ਕੱਢੋਗੇ ਇਸ ਤਰੀਕੇ ਨਾਲ। ਤਾਂ ਹੁਣ ਹੁਣ ਦੇਖੋ ਆਪਣਾ ਆਹ ਭੰਨ ਮਾਰਿਆ ਹੋਇਆ, ਆਪਾਂ ਨੇ ਭੰਨ ਦੇ ਉੱਪਰ ਨਹੀਂ ਸੀਨ ਲਗਾਉਣੀ ਹੈਗੀ, ਆਪਾਂ ਭੰਨ ਦੀ ਬਾਹਰਲੀ ਸਾਈਡ ਤੇ ਇਹਨੂੰ ਰੱਖਾਂਗੇ ਪੱਟੀ ਨੂੰ ਇਸ ਤਰੀਕੇ ਨਾਲ। ਆਹ ਪੱਟੀ ਨੂੰ ਬਾਹਰਲੀ ਸਾਈਡ ਰੱਖ ਕੇ ਆਪਾਂ ਨੇ ਇਹਦੇ ਉੱਪਰ ਸਿਰੇ ਸਿਰੇ ਤੇ ਸੀਨ ਲਗਾਉਣੀ ਹੋਊਗੀ, ਕਿਉਂਕਿ ਜਿਹੜਾ ਆਪਣਾ ਭੰਨ ਮਾਰਿਆ ਹੈ ਜਦੋਂ ਆਪਾਂ ਨੂੰ ਚਾਕਾਂ ਨੂੰ ਇਸ ਤਰੀਕੇ ਨਾਲ ਇਹਨੂੰ ਬਾਹਰਲੀ ਸਾਈਡ ਕਰਾਂਗੇ ਤਾਂ ਆਪਣੀ ਜਿਹੜੀ ਸਿਲਾਈ ਆ ਉਹ ਬਾਹਰਲੀ ਸਾਈਡ ਨਜ਼ਰ ਨਹੀਂ ਆਉਣੀ ਚਾਹੀਦੀ। ਤਾਂ ਤੁਸੀਂ ਇਸ ਤਰ੍ਹਾਂ ਰੱਖ ਕੇ ਬਿਲਕੁਲ ਨਾਰਮਲ ਹੱਥ ਦੇ ਨਾਲ ਲੱਗੂਗੀ। ਦੇਖੋ ਪੱਟੀ ਨੂੰ ਵੀ ਨਹੀਂ ਖਿੱਚਣਾ ਤੇ ਆਪਣੇ ਕੱਪੜੇ ਨੂੰ ਵੀ ਨਹੀਂ ਖਿੱਚਣਾ ਹੈਗਾ। ਬਾਹਰਲੀ ਸਾਈਡ ਰੱਖੋਗੇ ਭੰਨ ਦੇ ਤਾਂ ਇਸ ਤਰ੍ਹਾਂ ਸਿਲਾਈ ਇਹਦੇ ਲਗਾ ਲਓਗੇ। ਇਹ ਆਪਾਂ ਚਾਰੇ ਚਾਕਾਂ ਤੇ ਇਸੇ ਤਰੀਕੇ ਦੇ ਨਾਲ ਲਗਾਉਣੀ ਹੋਊਗੀ ਪੱਟੀ। ਆ ਦੇਖੋ ਮੈਂ ਤੁਹਾਨੂੰ ਇਹ ਪੱਟੀ ਲਗਾ ਕੇ ਦੱਸੂੰਗੀ ਵੀ ਕਿਸ ਤਰ੍ਹਾਂ ਦੇਖੋ ਇਹਦੀ ਫਿਨਿਸ਼ਿੰਗ ਆ ਰਹੀ ਹੈਗੀ ਤੇ ਆਪਾਂ ਮਾਰਜਨ ਕਿਸ ਤਰੀਕੇ ਨਾਲ ਇਹਦਾ ਕੱਟ ਕਰਨਾ ਹੋਊਗਾ।
ਬਿਲਕੁਲ ਉੱਪਰ ਤੱਕ ਇੱਕ ਇੰਚ ਆਪਾਂ ਉੱਪਰ ਤੱਕ ਲੈ ਕੇ ਜਾਵਾਂਗੇ ਤਾਂ ਆਪਾਂ ਨੂੰ ਆਈ ਨਹੀਂ ਬਣਾਉਣੀ ਪਊਗੀ ਇਹਦੀ, ਜਿਹੜੇ ਆਪਾਂ ਬਾਅਦ ਚ ਮਸ਼ੀਕਾ ਵੀ ਬੋਲ ਦਿੰਦੇ ਆਂਗੇ ਉਹ ਨਹੀਂ ਲਗਾਉਣਾ ਪਊਗਾ। ਦੇਖੋ ਇਸ ਤਰੀਕੇ ਨਾਲ ਤੁਸੀਂ ਨੇ ਆਹ ਚੀਜ਼ ਉੱਪਰ ਤੱਕ ਲੈ ਕੇ ਜਾਣੀ ਹੋਊਗੀ। ਦੇਖੋ ਆਹ ਆਪਾਂ ਨੇ ਭੰਨ ਮਾਰਿਆ ਸੀ ਤਾਂ ਤੁਹਾਡੀ ਇਸ ਤਰ੍ਹਾਂ ਫਿਨਿਸ਼ਿੰਗ ਆਊਗੀ। ਦੇਖੋ ਇਹਦੀ, ਦੇਖੋ ਇੱਧਰ ਬਾਹਰਲੀ ਸਾਈਡ ਕੋਈ ਵੀ ਸੀਨ ਵਗੈਰਾ ਨਜ਼ਰ ਨਹੀਂ ਆ ਰਹੀ, ਤਾਂ ਇਸ ਤਰੀਕੇ ਨਾਲ ਪੱਟੀ ਇੱਧਰਲੀ ਸਾਈਡ ਆ ਜੂਗੀ। ਜਿਹੜਾ ਆਪਣਾ ਮਾਰਜਨ ਹੋਊਗਾ ਤਾਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਇਹਨੂੰ ਕੱਟ ਕਰੋਗੇ। ਕਈ ਕਈ ਵਾਰ ਕੀ ਕਰਦੇ ਆਪਾਂ ਇਸ ਤਰੀਕੇ ਨਾਲ ਧਰ ਲੈਂਦੇ ਆ, ਕਈ ਵਾਰ ਨੀਚੇ ਦੀ ਕੱਪੜਾ ਆਪਣਾ ਦੂਸਰਾ ਵੀ ਕੱਟ ਹੋ ਸਕਦਾ, ਤਾਂ ਤੁਸੀਂ ਸ਼ਰਟ ਨੂੰ ਇਸ ਤਰੀਕੇ ਨਾਲ ਰੱਖਣਾ ਹੋਊਗਾ। ਤਾਂ ਇਹਦੀ ਕਟਿੰਗ ਦੇਖੋ ਕਿਸ ਤਰ੍ਹਾਂ ਕਰਨੀ ਹੈ। ਜਿਹੜੀ ਆਪਣੀ ਪੱਟੀ ਲਗਾਈ ਹੋਊਗੀ ਉਹਦੇ ਤੋਂ ਘੱਟ ਕੱਟਣਾ ਹੋਊਗਾ ਆਪਾਂ ਨੇ, ਤੁਹਾਨੂੰ ਆਪਣੇ ਆਪ ਇੱਧਰਲੀ ਸਾਈਡ ਤੋਂ ਪਤਾ ਚੱਲ ਜੂਗਾ। ਦੇਖੋ ਆਹ ਚੀਜ਼ ਆ, ਆਹ ਆਪਣੀ ਇੱਥੇ ਪੱਟੀ ਦੀ ਫੋਲਡਿੰਗ ਕਰੀ ਹੋਈ ਆ, ਆਹ ਆਪਣਾ ਮਾਰਜਨ ਆ। ਬਾਈ ਚਾਂਸ ਤੁਸੀਂ ਸ਼ਰਟ ਨੂੰ ਖੋਲ ਕੇ ਦੁਬਾਰਾ ਪਾਉਣਾ ਤਾਂ ਤੁਸੀਂ ਹਾਫ ਹਾਫ ਇੰਚ ਦੋਨੇ ਸਾਈਡਾਂ ਤੋਂ ਮੰਨ ਲਓ, ਮਤਲਬ ਤੁਹਾਡਾ ਇੱਕ ਇੰਚ ਸ਼ਰਟ ਇਹ ਖੁੱਲ ਸਕਦਾ ਗਾ, ਤਾਂ ਤੁਸੀਂ ਇਸ ਤਰੀਕੇ ਨਾਲ ਦੇ ਕੱਚਾ ਪਾ ਕੇ ਦੀ ਤਰਪਾਈ ਕਰਕੇ ਦੀ ਦੇਖੋ ਫਿਨਿਸ਼ਿੰਗ ਬਹੁਤ ਸੋਹਣੀ ਆਊਗੀ ਤੇ ਆਪਣੇ ਚਾਕ ਆ ਜਿਹੜੇ ਉਹ ਕਦੇ ਵੀ ਅੰਦਰ ਵੱਲ ਨਹੀਂ ਨਹੀਂ ਮੁੜਨਗੇ ਤੇ ਨਾਲੇ ਸਫਾਈ ਦੇਖੋ ਕਿੰਨੀ ਜ਼ਿਆਦਾ ਆ ਰਹੀ ਹੈ ਇਹਦੇ ਵਿੱਚ। ਤੇ ਜਿਹੜਾ ਆਹ ਉੱਪਰ ਵਾਲਾ ਮਾਰਜਨ ਹੋਊਗਾ ਉਹ ਤੁਸੀਂ ਨੇ ਇਸ ਤਰੀਕੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਅੰਦਰ ਕਰਕੇ ਤਾਂ ਤੁਸੀਂ ਇੱਥੇ ਦੀ ਤਰਪਾਈ ਕਰੋਗੇ। ਦੇਖੋ ਇਹ ਮਾਰਜਨ ਆ ਜਿਹੜਾ ਤੁਹਾਡਾ ਕਦੇ ਵੀ ਬਾਹਰ ਨਹੀਂ ਆਉਣਾ ਚਾਹੀਦਾ, ਇਹ ਇਸ ਤਰ੍ਹਾਂ ਫਿਨਿਸ਼ਿੰਗ ਆ ਜੂਗੀ ਦੇਖੋ ਬਾਹਰਲੀ ਸਾਈਡ ਤੋਂ। ਦੇਖੋ ਆਪਾਂ ਨੇ ਸ਼ਰਟ ਦੇ ਚਾਰੇ ਸਾਈਡਾਂ ਦੇ ਚਾਕਾਂ ਤੇ ਇਹਦੇ ਪੱਟੀਆਂ ਲਗਾਤੀਆਂ, ਇਸ ਤਰ੍ਹਾਂ ਪੱਟੀ ਲੱਗ ਕੇ ਰੈਡੀ ਹੋ ਗਈ। ਦੇਖੋ ਫਿਨਿਸ਼ਿੰਗ ਕਿੰਨੀ ਸੋਹਣੀ ਆ ਰਹੀ ਆ, ਨਾਲੇ ਜਿਹੜੇ ਚਾਕ ਨੇ ਆਪਣੇ ਖੜਮੇ ਖੜਮੇ ਚਾਕ ਬਣ ਗਏ ਆ। ਦੇਖੋ ਤੁਹਾਡੀ ਪਹਿਨੀ ਹੋਈ ਸ਼ਰਟ ਕਦੇ ਵੀ ਇਸ ਤਰ੍ਹਾਂ ਚਾਕ ਕਈ ਵਾਰ ਆਪਣੇ ਅੰਦਰ ਨੂੰ ਮੁੜਨ ਲੱਗ ਜਾਂਦੇ ਆ, ਕੋਈ ਵੀ ਮਰਜ਼ੀ ਸਟੱਫ ਦੇ ਆਪਾਂ ਲਗਾ ਸਕਦੇ ਹਾਂ। ਦੇਖੋ ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਇਹਦੇ ਤੇ ਕਾਟਨ ਤੇ ਨਹੀਂ ਲਗਾਉਂਦੇ ਜਾਂ ਕਰੇਪ ਤੇ ਨਹੀਂ ਲਗਾਉਣੀ, ਕਿਸੇ ਮਰਜ਼ੀ ਸਟੱਫ ਤੇ ਤੁਸੀਂ ਲਗਾ ਦਿਓ, ਸਿਰਫ ਇਹਦੇ ਨਾਲ ਫਿਨਿਸ਼ਿੰਗ ਅੱਛੀ ਆਉਂਦੀ ਹੈ। ਤੇ ਜਿਹੜੇ ਆਪਣੇ ਚਾਕ ਨੇ ਕਈ ਵਾਰ ਘੇਰਾ ਅੰਦਰ ਨੂੰ ਜਾਣ ਲੱਗ ਜਾਂਦਾ ਜਾਂ ਆਪਣੀ ਲਾਈਨਿੰਗ ਦੀ ਖਿੱਚ ਵਗੈਰਾ ਪੈ ਜਾਂਦੀ ਆ, ਤਾਂ ਇਹਦੇ ਨਾਲ ਬਿਲਕੁਲ ਵੀ ਇਸ ਤਰ੍ਹਾਂ ਦੀ ਨਹੀਂ ਆਊਗੀ। ਜੀ ਇਹ ਸੀ ਆਪਣੇ ਚਾਕਾਂ ਤੇ ਪੱਟੀ ਦੀ ਵੀਡੀਓ ਸੀਗੀ ਤੇ ਅੱਛੀ ਤਰ੍ਹਾਂ ਦੇਖੋ ਆਪਾਂ ਨੇ ਤੁਹਾਨੂੰ ਲਗਾਉਣੀ ਦੱਸੀ ਹੈ, ਕਿਸ ਤਰੀਕੇ ਨਾਲ ਲਗਾਈ ਹੈ, ਆਪਾਂ ਨੇ ਸਾਰੀ ਇਸ ਵੀਡੀਓ ਦੇ ਵਿੱਚ ਡਿਟੇਲ ਦਿੱਤੀ ਹੈ। ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।